ਕੁੱਲ ਮਿਲਾ ਕੇ ਮੇਰੀ ਸਕੂਲ ਦੀ ਸਾਲ ਦੀ ਫੀਸ ਮੇਰੇ ਪਿਤਾ ਜੀ ਦੀ ਸਾਲਾਨਾ ਆਮਦਨ ਤੋਂ ਵੱਧ ਸੀ, ਪਰ ਫਿਰ ਵੀ ਮੇਰੇ ਮਾਤਾ-ਪਿਤਾ ਜੀ ਨੇ ਜਿਵੇਂ-ਤਿਵੇਂ ਕਰਕੇ ਦਾਖ਼ਲਾ ਅਤੇ 2 ਮਹੀਨਿਆਂ ਦੀ ਫੀਸ ਸਕੂਲ ਵਿੱਚ ਭਰ ਦਿੱਤੀ। ਮੇਰੇ ਮਾਤਾ ਜੀ ਨੇ ਮੇਰਾ ਨਵਾਂ ਬਸਤਾ ਅਤੇ ਸਕੂਲ ਦੀਆਂ ਵਰਦੀਆਂ ਦਾ ਕੱਪੜਾ ਲਿਆ ਕੇ ਗੁਆਂਢ ਵਿੱਚ ਪਹਿਲਾਂ ਤੋਂ ਨਵੇਂ ਸਕੂਲ ਵਿੱਚ ਪੜ੍ਹਦੇ ਇੱਕ ਬੱਚੇ ਦੀਆਂ ਵਰਦੀਆਂ ਵੇਖ ਮੇਰੀ ਨਵੀਂ ਵਰਦੀ ਸਿਲਾਈ ਕਰ ਦਿੱਤੀ। ਮੇਰਾ ਨਵਾਂ ਪ੍ਰਾਈਵੇਟ ਸਕੂਲ ਸਾਡੇ ਘਰ ਤੋਂ ਲਗਭਗ 7 ਤੋਂ 8 ਕਿਲੋਮੀਟਰ ਦੂਰ ਸੀ। ਵਿਦਿਆਰਥੀਆਂ ਦੇ ਸਕੂਲ ਜਾਣ ਲਈ ਸਕੂਲ ਵੱਲੋਂ ਇੱਕ ਬੱਸ ਦਾ ਇੰਤਜ਼ਾਮ ਵੀ ਕੀਤਾ ਹੋਇਆ ਸੀ। ਪਰ ਬੱਸ ਦੀ ਫੀਸ ਵੱਧ ਹੋਣ ਕਰਕੇ ਮੇਰੇ ਪਿਤਾ ਜੀ ਮੈਨੂੰ ਆਪਣੇ ਸਾਈਕਲ ਉੱਤੇ ਹੀ ਸਕੂਲ ਛੱਡਦੇ ਤੇ ਵਾਪਸ ਲੈ ਕੇ ਆਉਂਦੇ। ਮੈਂ ਰੋਜ਼ਾਨਾ ਆਪਣੇ ਪਿਤਾ ਜੀ ਨਾਲ ਸਾਈਕਲ ਉੱਤੇ ਲੰਮਾ ਪੈਂਡਾ ਤੈਅ ਕਰਕੇ ਸਕੂਲ ਜਾਂਦਾ। ਅੰਤਾਂ ਦੀ ਗਰਮੀ, ਅੰਤਾਂ ਦੀ ਸਰਦੀ, ਮੀਂਹ ਬਰਸਾਤਾਂ, ਝੱਖੜ, ਹਨੇਰੀ, ਚਾਹੇ ਕੁਝ ਵੀ ਹੋ ਜਾਵੇ, ਪਰ ਮੇਰੇ ਪਿਤਾ ਜੀ ਨੇ ਮੈਨੂੰ ਕਦੇ ਸਕੂਲ ਤੋਂ ਲੇਟ ਨਹੀਂ ਹੋਣ ਦਿੱਤਾ ਸੀ। ਮੇਰੇ ਪਿਤਾ ਜੀ ਰਾਹ ਰਸਤੇ ਵਿੱਚ ਸਾਈਕਲ ਚਲਾ ਕੇ ਜੇਕਰ ਹੱਫ ਵੀ ਜਾਂਦੇ, ਉਹ ਆਪਣੇ ਚਿਹਰੇ ਉੱਤੇ ਸ਼ਿਕਨ ਤੱਕ ਨਹੀਂ ਆਉਣ ਦਿੰਦੇ ਸੀ। ਜਦੋਂ ਮੈਂ ਵਾਪਸ ਮੁੜ ਕੇ ਉਹਨਾਂ ਵੱਲ ਵੇਖਦਾ ਤਾਂ ਉਹ ਮੇਰੇ ਵੱਲ ਵੇਖ ਮੁਸਕਰਾਉਂਦੇ, ਮੈਂ ਵੀ ਉਹਨਾਂ ਨੂੰ ਵੇਖ ਕੇ ਮੁਸਕਰਾਉਂਦਾ। ਸਕੂਲ ਪਹੁੰਚ ਕੇ ਉਹ ਮੈਨੂੰ ਗੇਟ ਉੱਤੇ ਸਾਈਕਲ ਤੋਂ ਉਤਾਰ ਦਿੰਦੇ ਅਤੇ ਮੇਰਾ ਬਸਤਾ ਆਪਣੇ ਮੋਢੇ ਤੋਂ ਉਤਾਰ ਕੇ ਮੇਰੇ ਮੋਢਿਆਂ ਉੱਤੇ ਟੰਗ ਦਿੰਦੇ। ਮੈਂ ਸਕੂਲ ਦੇ ਗੇਟ ਅੱਗੇ ਖੜ੍ਹ ਕੇ ਉਹਨਾਂ ਨੂੰ ਬਾਏ ਕਰਦਾ। ਮੈਂ ਅਜਿਹਾ ਬੱਚਾ ਨਹੀਂ ਸੀ ਕਿ ਆਪਣੀ ਜ਼ਿੱਦ ਮਨਵਾਉਣ ਲਈ ਕਿਸੇ ਵੀ ਹੱਦ ਤੱਕ ਆਪਣੇ ਮਾਤਾ-ਪਿਤਾ ਜੀ ਨੂੰ ਤੰਗ ਕਰਦਾ। ਮੈਂ ਉਹਨਾਂ ਦੀ ਮਜਬੂਰੀ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਮੈਂ ਦ੍ਰਿੜ ਨਿਸ਼ਚੇ ਨਾਲ ਮਨ ਲਗਾ ਕੇ ਪੜ੍ਹਾਈ ਕਰਦਾ। ਕਲਾਸ ਵਿੱਚ ਪਹਿਲੇ ਬੈਂਚ ਉੱਤੇ ਬੈਠਦਾ, ਅਧਿਆਪਕ ਦਾ ਕਹਿਣਾ ਮੰਨਦਾ, ਕਾਪੀਆਂ ਦਾ ਸਾਰਾ ਕੰਮ ਪੂਰਾ ਕਰਕੇ ਰੱਖਦਾ। ਕਲਾਸ ਵਿੱਚ ਹੋਣ ਵਾਲੇ ਟੈਸਟਾਂ ਵਿੱਚ ਵੀ ਮੇਰੇ ਪੂਰੇ ਨੰਬਰ ਆਉਂਦੇ। ਮੇਰੇ ਅਧਿਆਪਕਾਂ ਵੱਲੋਂ ਮੇਰੇ ਪਿਤਾ ਜੀ ਕੋਲ ਮੇਰੀ ਸਰਾਹਨਾ ਕੀਤੀ ਜਾਂਦੀ। ਮੇਰੇ ਪਿਤਾ ਜੀ ਖੁਸ਼ੀ ਨਾਲ ਖਿੜ ਉੱਠਦੇ ਅਤੇ ਆਖਦੇ ਕਿ ਦੱਸ, ਤੈਨੂੰ ਕਿਹੜੀ ਖੇਡ ਚਾਹੀਦੀ ਹੈ, ਮੈਂ ਤੈਨੂੰ ਉਹੀ ਲਿਆ ਕੇ ਦੇ ਦੇਵਾਂਗਾ। ਮੈਂ ਹਮੇਸ਼ਾ ਕਾਪੀਆਂ, ਪੈੱਨ ਦੀ ਹੀ ਮੰਗ ਕਰਦਾ, ਫਜ਼ੂਲ ਖਰਚ ਤੋਂ ਮੈਂ ਦੂਰ ਹੀ ਰਹਿੰਦਾ ਸੀ। ਫਿਰ ਵੀ ਪਿਤਾ ਜੀ ਮੇਰੀ ਉਮਰ ਦੇ ਜਵਾਕਾਂ ਨੂੰ ਖੇਡਾਂ ਖੇਡਦੇ ਵੇਖ ਨਾਲ ਦੀ ਖੇਡ ਮੈਨੂੰ ਲਿਆ ਹੀ ਦਿੰਦੇ ਸੀ। ਇਸੇ ਤਰ੍ਹਾਂ ਜ਼ਿੰਦਗੀ ਲੰਘਦੀ ਰਹੀ। ਇੱਕ ਸਾਲ ਬੀਤ ਗਿਆ।